Sangram T V ਦੇ ਰੋਜ਼ਾਨਾ ਪ੍ਰੋਗਰਾਮ 'ਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਕਾਫੀ ਭਿਆਨਕ ਬਣੀ ਹੋਈ ਹੈ। ਸਤਲੁਜ ਦਰਿਆ ਦੇ ਵਿੱਚ ਪਾਣੀ ਛੱਡਣ ਦੇ ਨਾਲ ਉੱਥੇ ਵਸਦੇ ਲੋਕਾਂ ਦੀਆਂ ਰਾਤੀ ਨੀਂਦਾਂ ਹਰਾਮ ਹੋਈਆਂ ਰਹੀਆਂ। ਬੜੀ ਫਿਕਰਮੰਦੀ ਦੇ ਵਿੱਚ ਲੋਕ ਸੁੱਤੇ ਆ। ਅਸੀਂ ਦੇਖਦੇ ਹਾਂ ਵੀ ਲਗਭਗ ਚੌਦਾਂ ਸੌ ਪਿੰਡ ਇਹਦੇ 'ਚ ਪ੍ਰਭਾਵਿਤ ਹੋ ਚੁੱਕੇ ਆ ਹੁਣ ਤੱਕ ਅਤੇ ਲੱਖਾਂ ਕਰੋੜਾਂ ਦਾ ਨੁਕਸਾਨ ਵੀ ਹੋ ਚੁੱਕਿਆ। ਇੱਕ ਪਾਸੇ ਮੰਤਰੀ ਵੀ ਲੱਗੇ ਹੋਏ ਆ, ਪਰ ਜਿਹੜਾ ਮੰਤਰੀਆਂ ਦਾ ਕੰਮ ਬੋਰੇ ਚੱਕਣਾ ਨਹੀਂ ਹੁੰਦਾ। ਮੰਤਰੀਆਂ ਦਾ ਕੰਮ ਨਿਗਰਾਨੀ ਰੱਖਣਾ, ਉੱਪਰਲਾ ਪ੍ਰਬੰਧ ਨੂੰ ਦੇਖਣਾ। ਅਤੇ ਜੇ ਵਕਤ ਸਿਰ ਸਾਰਾ ਕੁਛ ਕਰ ਲਿਆ ਜਾਂਦਾ, ਵਕਤ ਸਿਰ ਖਾਲਿਆਂ ਨਾਲਿਆਂ ਦੀ ਸਫਾਈ ਹੋ ਜਾਂਦੀ, ਵਕਤ ਸਿਰ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਜਾਂਦੇ, ਵਕਤ ਸਿਰ ਬੰਨ੍ਹ ਮਜ਼ਬੂਤ ਕਰ ਲਏ ਜਾਂਦੇ। ਆਪਾਂ ਨੂੰ ਪਤਾ ਸਾਰਿਆਂ ਨੂੰ ਵੀ ਰੇਤ ਮਾਫੀਏ ਦਾ ਬਹੁਤ ਵੱਡਾ ਹੋਣ ਕਾਰਨ ਬਹੁਤ ਸਾਰੇ ਬੰਨ੍ਹ ਜਿਹੜੇ ਆ ਉਹ ਖਰਾਬ ਹੋ ਜਾਂਦੇ ਆ ਜਦੋਂ ਉਹ ਆਪਣੇ ਟਿੱਪਰ ਲੰਘਾਉਂਦੇ ਆ, ਅਤੇ ਬੰਨਾਂ 'ਤੇ ਮੁੜ ਕੇ ਰਿਪੇਅਰ ਜਿਹੜੀ ਆ ਓਨੀ ਛੇਤੀ ਨਹੀਂ ਹੁੰਦੀ। ਬੰਨਾਂ ਦੀ ਰਿਪੇਅਰ ਨਾ ਹੋਣ ਕਾਰਨ ਵੀ ਖਤਰੇ ਜਿਹੜੇ ਆ ਵੱਧ ਜਾਂਦੇ ਆ। ਇਸ ਤਰੀਕੇ ਨਾਲ ਅਸੀਂ ਦੇਖਦੇ ਹਾਂ ਵੀ ਅਠਾਰਾਂ ਸੌ ਕਰੋੜ ਰੁਪਈਆ ਜੇ ਲਾਇਆ ਜਾਵੇ ਅਤੇ ਬੰਨ੍ਹ ਉੱਚੇ ਕੀਤੇ ਜਾ ਸਕਦੇ ਆ, ਲੋਕਾਂ ਨੂੰ ਪੱਕੇ ਤੌਰ 'ਤੇ ਬਚਾਇਆ ਜਾ ਸਕਦਾ, ਚਾਹੇ ਉਹ ਰਾਵੀ ਦਰਿਆ ਹੋਵੇ, ਚਾਹੇ ਬਿਆਸ ਹੋਵੇ, ਸਤਲੁਜ ਹੋਵੇ ਅਤੇ ਚਾਹੇ ਜਿਹੜਾ ਆਪਣੇ ਪਟਿਆਲੇ ਦੇ ਲਾਗੋਂ ਲੰਘਦਾ ਘੱਗਰ, ਉਹਦੇ ਸਾਰਿਆਂ 'ਤੇ ਲਗਭਗ ਇੰਨੀ ਕੁ ਰਕਮ ਦੇ ਨਾਲ ਲੋਕਾਂ ਨੂੰ ਸੁਰੱਖਿਆ ਜਿਹੜੀ ਆ ਮੁਹੱਈਆ ਕਰਵਾਈ ਜਾ ਸਕਦੀ ਆ। ਅਗਲੀ ਗੱਲ ਅਸੀਂ ਕਰਦੇ ਹਾਂ ਵੀ ਬਿਹਾਰ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਕਾਫੀ ਮੋਰੇ, ਕਿਉਂਕਿ ਉੱਥੇ ਚੋਣਾਂ ਨੇ, ਚੋਣਾਂ ਕਾਰਨ ਕਾਫੀ ਖਿੱਚਮ ਖੱਚ ਚੱਲ ਰਹੀ ਹੈ। ਜਦੋਂ ਅਸੀਂ ਦੇਖਦੇ ਹਾਂ ਵੀ ਇੱਕ ਪਾਸੇ ਰਾਹੁਲ ਗਾਂਧੀ ਆਪਣੀ ਯਾਤਰਾ ਲੈ ਕੇ ਜਾ ਰਿਹਾ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਵੀ ਉੱਥੇ ਗਏ ਹੋਏ ਆ। ਅੱਜ ਕਾਫੀ ਚਰਚਾ ਇਸ ਗੱਲ ਦੀ ਵੀ ਰਹੀ ਆ ਕਿ ਮੋਦੀ ਨੇ ਕਿਹਾ ਕਿ ਉਸ ਦੀ ਮਾਂ ਦੇ ਖਿਲਾਫ ਟਿੱਪਣੀਆਂ ਕੀਤੀਆਂ ਗਈਆਂ ਵੀ ਉਹ ਤੇ ਉਹਨੂੰ ਮਾਫ ਕਰ ਦੇਣਗੇ, ਪਰ ਲੋਕਾਂ ਨੇ ਮੁਆਫ ਨਹੀਂ ਕਰਨਾ। ਅਸੀਂ ਇੱਥੇ ਕਹਿਣਾ ਚਾਹੁੰਦੇ ਹਾਂ ਵੀ ਜੇ ਕਿਸੇ ਨੇ ਕਿਸੇ ਦੀ ਮਾਤਾ ਦੇ ਖਿਲਾਫ ਕੋਈ ਟਿੱਪਣੀਆਂ ਕੀਤੀਆਂ, ਬੜੀਆਂ ਮੰਦਭਾਗੀ ਟਿੱਪਣੀਆਂ ਨੇ, ਨਹੀਂ ਕਰਨੀਆਂ ਚਾਹੀਦੀਆਂ। ਪਰ ਅਸੀਂ ਨਾਲ ਸਵਾਲ ਕਰਨਾ ਚਾਹੁੰਦੇ ਹਾਂ, ਜਦੋਂ ਤੁਸੀਂ ਆਪ ਇਸ ਢੰਗ ਦੀ ਭਾਸ਼ਾ ਵਰਤਦੇ ਹੋ, ਜਦੋਂ ਤੁਸੀਂ ਕਾਂਗਰਸ ਦੀ ਸੋਨੀਆ ਦੇ ਖਿਲਾਫ ਜਾਂ ਕਿਸੇ ਹੋਰਨਾਂ ਦੇ ਖਿਲਾਫ ਜਦੋਂ ਤੁਸੀਂ ਇਹੋ ਜਿਹੀ ਭਾਸ਼ਾ ਵਰਤਦੇ ਹੋ ਜਾਂ ਤੁਹਾਡੇ ਸਮਰਥਕ ਵਰਤਦੇ ਨੇ, ਉਦੋਂ ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਜਦੋਂ ਅਸੀਂ ਦੇਖਦੇ ਹਾਂ, ਜਦੋਂ ਇੱਕ ਪਾਸੇ ਜਦੋਂ ਪਾਕਿਸਤਾਨ ਦੇ ਨਾਲ ਸਾਡੀ ਜੰਗ ਲੱਗ ਲੱਗੀ ਆ, ਜਦੋਂ ਸਾਡੇ ਅਧਿਕਾਰੀ ਜਿਹੜੇ ਉਹਦੀ ਬਰੀਫਿੰਗ ਕਰਦੇ ਆ, ਉਹਨਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ, ਕਿਉਂਕਿ ਉਹਨਾਂ ਦੇ ਵਿੱਚੋਂ ਬਰੀਫਿੰਗ ਕਰਨ ਵਾਲੀ ਇੱਕ ਔਰਤ ਮੁਸਲਮ ਹੈ। ਅਤੇ ਉਦੋਂ ਵੀ ਸਾਡੀਆਂ ਇਹੋ ਜਿਹੀਆਂ ਜਿਹੜੀਆਂ ਭੱਦੀਆਂ ਟਿੱਪਣੀਆਂ ਜਿਹੜੀਆਂ ਉਹ ਸਾਹਮਣੇ ਆਈਆਂ, ਅਤੇ ਇਹ ਭੱਦੀਆਂ ਟਿੱਪਣੀਆਂ ਜਿਹੜੀਆਂ ਕਿਸੇ ਵੀ ਪਾਸਿਓਂ ਨਹੀਂ ਸੀ ਆਉਣੀਆਂ ਚਾਹੀਦੀਆਂ, ਨਾ ਪਹਿਲਾਂ ਆਉਣੀਆਂ ਚਾਹੀਦੀਆਂ ਨੇ ਅਤੇ ਨਾ ਹੀ ਹੁਣ ਆਉਣੀਆਂ ਚਾਹੀਦੀਆਂ ਨੇ।
ਅਗਲੀ ਗੱਲ, ਅਸੀਂ ਪੰਜਾਬ ਦੇ ਇੱਕ ਵਿਧਾਇਕ ਜਿਹੜੇ ਸਨੌਰ ਤੋਂ ਵਿਧਾਇਕ ਚੁਣੇ ਗਏ ਨੇ, ਉਹਨਾਂ ਦੀ ਗੱਲ ਕਰਾਂਗੇ, ਹਰਮੀਤ ਸਿੰਘ ਪਠਾਨ ਮਾਜਰਾ ਦੀ। ਤੇ ਉਹਨਾਂ ਨੂੰ ਪੁਲਿਸ ਨੇ ਕਹਿੰਦੇ ਗ੍ਰਿਫਤਾਰ ਕਰ ਲਿਆ ਤੇ ਉਸ ਗ੍ਰਿਫਤਾਰੀ ਦੇ ਵਿੱਚੋਂ ਉਹ ਫਰਾਰ ਹੋ ਗਏ। ਕਮਾਲ ਇਸ ਗੱਲ ਦੀ ਆ ਵੀ ਉਹ ਗ੍ਰਿਫਤਾਰ ਕਰਨ ਗਏ, ਕੰਧਾਂ ਟੱਪ ਕੇ ਗਏ ਆ, ਪਰ ਕੰਧਾਂ ਟੱਪਣ ਤੋਂ ਬਾਅਦ ਅੰਦਰ ਜਾ ਕੇ ਖਾਣਾ ਖਾਣ ਲੱਗ ਪਏ ਆ। ਖਾਣਾ ਖਾਂਦਿਆਂ ਖਾਂਦਿਆਂ ਪਠਾਨ ਮਾਜਰਾ ਹੁਣੀ ਫਰਾਰ ਹੋਏ ਦੱਸੇ ਜਾ ਰਹੇ ਨੇ। ਅੰਦਰਲੀ ਗੱਲ ਕੀ ਹੈ, ਉਹਦੇ ਤੇ ਅਸੀਂ ਹਾਲੇ ਤੇ ਕੁਝ ਨਹੀਂ ਕਹਿ ਸਕਾਂਗੇ, ਪਰ ਉਹ ਫਰਾਰ ਹੋਣਾ ਤੇ ਉਹ ਤੋਂ ਪਹਿਲਾਂ ਉਹਨਾਂ ਨੇ ਜਿਹੜੀ ਇੱਕ ਇੰਟਰਵਿਊ ਇੱਕ ਚੈਨਲ ਨੂੰ ਦਿੱਤੀ ਹੈ, ਉਹ ਬਹੁਤ ਵੱਡੇ ਸਵਾਲ ਖੜ੍ਹੇ ਕਰਦੀ ਹੈ। ਅੱਜ ਵੀ ਇੱਕ ਖਬਰ ਨੇ ਧਿਆਨ ਖਿੱਚਿਆ ਜਿਹਦੇ ਵਿੱਚ ਇਹ ਕਿਹਾ ਗਿਆ ਕਿ ਪੰਜਾਬ ਦੇ ਦਸ ਵਿਧਾਇਕਾਂ ਤੇ ਨਿਗਾਹ ਰੱਖੀ ਜਾ ਰਹੀ ਹੈ ਕਿ ਉਹ ਕੀ ਕਰ ਰਹੇ ਆ। ਤੇ ਪਠਾਨ ਮਾਜਰਾ ਨੇ ਜਿਸ ਢੰਗ ਦੇ ਨਾਲ ਕਿਹਾ ਵੀ ਉਹਨਾਂ ਕੋਲ ਵੱਡੇ ਵੱਡਿਆਂ ਦੀਆਂ ਨੀਲੀਆਂ ਫਿਲਮਾਂ ਨੇ, ਇਹ ਵੀ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ ਵੀ ਜੇ ਉਹਨਾਂ ਕੋਲ ਇਹੋ ਜਿਹੀਆਂ ਕੁਝ ਫਿਲਮਾਂ ਨੇ ਤੇ ਉਹਨਾਂ ਨੇ ਲੁਕੋਈਆਂ ਕਿਉਂ ਨੇ? ਜੇ ਹੈਗੀਆਂ, ਜੇ ਨਹੀਂ ਹੈ ਤਾਂ ਫਿਰ ਝੂਠ ਕਿਉਂ ਬੋਲਿਆ ਜਾ ਰਿਹਾ? ਇਹ ਲੁਕੋ ਕੇ ਰੱਖਣ ਵਾਲੀਆਂ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ। ਹਾਂ, ਉਹਨਾਂ ਨੇ ਇਹ ਸਵਾਲ ਜ਼ਰੂਰ ਕੀਤਾ ਹੈ ਕਿ ਵੀ ਦਿੱਲੀ ਜਿਹੜੀ ਆ ਉਹਦੀ ਜਿਸ ਢੰਗ ਦੇ ਨਾਲ ਦਖਲਅੰਦਾਜ਼ੀ ਪੰਜਾਬ ਦੇ ਵਿੱਚ ਹੋ ਰਹੀ ਆ, ਵੀ ਜੇ ਇਹ ਲਗਾਤਾਰ ਜਾਰੀ ਰਹੀ ਤੇ ਦਸ ਸੀਟਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਮਿਲਣੀਆਂ ਜਦੋਂ ਵੀਹ ਸੌ ਸਤਾਈ ਦੇ ਵਿੱਚ ਚੋਣਾਂ ਹੋਣਗੀਆਂ। ਇਸ ਢੰਗ ਦੇ ਨਾਲ ਜਦੋਂ ਅਸੀਂ ਦੇਖਦੇ ਹਾਂ, ਉਹਨਾਂ ਦੇ ਸਵਾਲ ਦੇਖਦੇ ਹਾਂ, ਅਸੀਂ ਹਕੀਕਤ ਦੇ ਵਿੱਚ ਵੀ ਦੇਖਦੇ ਹਾਂ ਵੀ ਪੰਜਾਬ ਦੇ ਵਿੱਚ ਜਿਸ ਢੰਗ ਦੇ ਨਾਲ ਦਿੱਲੀ ਵਾਲਿਆਂ ਦੀ ਦਖਲਅੰਦਾਜ਼ੀ ਆ, ਦਿੱਲੀ ਤੋਂ ਕੁਛ ਆਗੂ ਜਿਹੜੇ ਆ ਉਹ ਲਗਾਤਾਰ ਇੱਥੇ ਦਖਲਅੰਦਾਜ਼ੀ ਕਰਦੇ ਆ, ਉਹ ਆਪਣੀਆਂ ਪੜ੍ਹਾਈਆਂ ਕਰਵਾਉਂਦੇ ਆ, ਔਰਤਾਂ ਨੂੰ ਜਦੋਂ ਸਾਮ ਦਾਮ ਦੰਡ ਭੇਦ ਦੀਆਂ ਉਹ ਗੱਲਾਂ ਦੱਸਦੇ ਨੇ ਤੇ ਉਦੋਂ ਪਤਾ ਲੱਗਦਾ ਵੀ ਉਹ ਕਿਸ ਢੰਗ ਦਾ ਅਗਾਂਹ ਵੀਹ ਸੌ ਸਤਾਈ ਦੇ ਵਿੱਚ ਆਪਣਾ ਪ੍ਰੋਗਰਾਮ ਬਣਾਉਣਾ ਚਾਹੁੰਦੇ ਨੇ। ਇਹ ਸਾਰੀਆਂ ਗੱਲਾਂ ਸਾਡੇ ਸਨਮੁਖ ਨੇ। ਹੁਣ ਵੀ ਅਸੀਂ ਦੇਖਦੇ ਹਾਂ ਜਦੋਂ ਇੱਕ ਪਾਸੇ ਹੜ੍ਹਾਂ ਦੀ ਵੱਡੀ ਮਾਰ ਪੈ ਰਹੀ ਹੈ, ਉਸ ਵੇਲੇ ਉਹ ਜਿਹੜੇ ਵੱਡੇ ਆਗੂ ਆ ਹੁਣ ਉਹ ਦਿੱਲੀ ਜਾ ਕੇ ਬੈਠੇ ਆ। ਸਗੋਂ ਹੁਣ ਚਾਹੀਦਾ ਸੀਗਾ ਵੀ ਉਹ ਹੁਣ ਨਾਲ ਲੋਕਾਂ ਦੇ ਅੰਗ ਸੰਗ ਰਹਿੰਦੇ ਵੀ ਹਾਂ ਭਾਈ ਅਸੀਂ ਤੁਹਾਡੇ ਨਾਲ ਆ, ਅਸੀਂ ਦੁੱਖ ਸੁੱਖ ਦੁੱਖ ਦੇ ਵਿੱਚ ਤੁਹਾਡੇ ਨਾਲ ਖੜ੍ਹੇ ਆ। ਹੁਣ ਉਹ ਕੋਈ ਬਹੁਤੇ ਦਿਖਾਈ ਨਹੀਂ ਦੇ ਰਹੇ ਹੈਗੇ ਜਿਹੜੇ ਦਿੱਲੀ ਦੇ ਆਗੂ ਆ। ਉਹ ਪਾਰਟੀ ਦੇ ਆਗੂ ਤੇ ਹੋ ਸਕਦੇ ਆ, ਪਰ ਜਿਸ ਢੰਗ ਦੇ ਨਾਲ ਪਠਾਨ ਮਾਜਰਾ ਉਹਨਾਂ ਨੇ ਵੀ ਵੱਡੇ ਸਵਾਲ ਕੀਤੇ ਆ ਵੀ ਇੱਕ ਐਸ ਐਚ ਓ ਤੇ ਉਹ ਭਾਵੇਂ ਆਪ ਲਵਾ ਸਕਦੇ ਹੋਣਗੇ, ਪਰ ਉਦੋਂ ਵੱਡੇ ਅਧਿਕਾਰੀ ਜਿਹੜੇ ਆ ਉਹਨਾਂ ਦੇ ਸਾਰਿਆਂ ਦੇ ਫੈਸਲੇ, ਬਦਲੀਆਂ ਦੇ ਫੈਸਲੇ, ਨਿਯੁਕਤੀਆਂ ਦੇ ਫੈਸਲੇ ਜਿਹੜੇ ਆ ਉਹ ਦਿੱਲੀ ਤੋਂ ਹੁੰਦੇ ਆ। ਇਹ ਸਾਡੇ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਹੈ ਵੀ ਅਸੀਂ ਫਿਰ ਜੇ ਸਾਡੇ ਤੇ ਕੋਈ ਮਤਲਬ ਐ ਚੜ੍ਹ ਕੇ ਆ ਜਾਵੇ ਤਾਂ ਫਿਰ ਅਸੀਂ ਮਾਫ ਨਹੀਂ ਕਰਦੇ ਹੈਗੇ, ਤੇ ਲਾਜ਼ਮੀ ਤੌਰ ਦੇ ਉੱਤੇ ਵੀਹ ਸੌ ਸਤਾਈ ਦੇ ਵਿੱਚ ਫਿਰ ਲੋਕ ਜਿਹੜੇ ਆ ਉਹ ਇਹਨਾਂ ਨੂੰ ਮਾਫ ਨਹੀਂ ਕਰਨਗੇ, ਉਹ ਕੁਛ ਹੋਰ ਨਵਾਂ ਰਸਤਾ ਤੇ ਲੱਭ ਸਕਦੇ ਆ। ਇਸ ਢੰਗ ਦੇ ਨਾਲ ਜਿਹੜੀ ਦਿੱਲੀ ਦੀ ਦਖਲਅੰਦਾਜ਼ੀ ਆ ਤੇ ਪਠਾਨ ਮਾਜਰਾ ਦੀ ਜਿਹੜੀ ਆ ਕਾਰਵਾਈ ਜਿਹੜੀ ਆ ਸਾਡੇ ਸਾਰਿਆਂ ਦੇ ਸਾਹਮਣੇ ਹੈ, ਨਜ਼ਰ ਆ ਰਹੀ ਆ। ਬਹੁਤ ਵੱਡੇ ਸਵਾਲ ਨੇ ਸਾਡੇ ਸਾਰਿਆਂ ਦੇ ਸਨਮੁਖ, ਪੰਜਾਬੀਆਂ ਦੇ ਸਨਮੁਖ, ਜਿਹੜੇ ਐਡਰੈਸ ਕਰਨੇ ਬਣਦੇ ਨੇ। ਇਹਨਾਂ ਦੇ ਬਹੁਤ ਕੋਣੀ ਕੋਣ ਜਿਹੜੇ ਆ ਉਹ ਸਾਨੂੰ ਥੋੜ੍ਹਾ ਜਿਹਾ ਬਰੀਕੀ ਨਾਲ ਸਮਝਣ ਦੀ ਜਿਹੜੀ ਲੋੜ ਹੈ।
ਇੱਕ ਕਾਫੀ ਲੰਬੇ ਸਮੇਂ ਤੋਂ ਇੱਕ ਚਰਚਾ ਚੱਲ ਰਹੀ ਹੈ। ਉਹ ਚਰਚਾ ਇਹ ਹੈ ਕਿ ਜਿਹੜੇ ਕੁਛ ਵਿਧਾਇਕ ਜਿਹੜੇ ਪੇਸ਼ ਕੀਤੇ ਜਾਂਦੇ ਆ, ਕੁਛ ਬਿੱਲ ਪੇਸ਼ ਕੀਤੇ ਜਾਂਦੇ ਆ, ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਗਿਆ, ਸਪੋਜ਼ ਕਰੋ ਇੱਕ ਬਿੱਲ ਪਾਸ ਹੋ ਜਾਂਦਾ, ਉਹ ਗਵਰਨਰ ਕੋਲ ਚਲੇ ਜਾਂਦਾ, ਗਵਰਨਰ ਉਹ ਆਪਣੇ ਕੋਲ ਰੱਖ ਲੈਂਦਾ। ਉਹ ਰੱਖਣ ਤੋਂ ਬਾਅਦ ਨਾ ਤੇ ਉਹ ਰਾਸ਼ਟਰਪਤੀ ਕੋਲ ਜਾਂਦਾ ਅਤੇ ਨਾ ਹੀ ਉਹ ਵਾਪਸ ਭੇਜਿਆ ਜਾਂਦਾ। ਇਹ ਕਾਫੀ ਲੰਬੇ ਸਮੇਂ ਤੋਂ ਇਸ ਗੱਲ 'ਤੇ ਗਹਿਮਾ ਗਹਿਮੀ ਵਾਲੀ ਚਰਚਾ ਜਿਹੜੀ ਆ ਉਹ ਚੱਲਦੀ ਆ। ਅਦਾਲਤਾਂ ਦੇ ਵਿੱਚ ਇਹਦੇ 'ਤੇ ਵੀ ਚਰਚਾ ਹੁੰਦੀ ਆ, ਬਹਿਸਬਾਜ਼ੀ ਹੁੰਦੀ ਆ ਵੀ ਇਹਨਾਂ ਦਾ ਕੀਤਾ ਕੀ ਜਾਣਾ ਚਾਹੀਦਾ, ਕੀ ਉਹ ਰਾਜਪਾਲ ਕੋਲ ਭੇਜਿਆ ਬਿੱਲ ਜਿਹੜਾ ਆ ਉਹ ਕੁਛ ਇੰਨੇ ਸਮੇਂ ਦੇ ਵਿੱਚ ਜਾਂ ਕੋਈ ਸਮਾਂ ਨਿਸ਼ਚਿਤ ਹੋ ਜਾਏ ਵੀ ਇਹ ਰਾਸ਼ਟਰਪਤੀ ਕੋਲ ਚਲੇ ਜਾਏਗਾ, ਜਾਂ ਕੋਈ ਸਮਾਂ ਇਸ ਢੰਗ ਦੇ ਨਾਲ ਨਿਸ਼ਚਿਤ ਹੋ ਜਾਏ ਵੀ ਉਹ ਵਾਪਸ ਜਿਹੜਾ ਕਰ ਦਿੱਤਾ ਜਾਏਗਾ। ਵਾਪਸ ਕਰ ਦਿੱਤਾ ਕਿ ਉਹ ਰੱਦ ਸਮਝਿਆ ਜਾਏਗਾ ਬਿੱਲ, ਕਿ ਵਾਪਸ ਤੋਂ ਦੁਬਾਰਾ ਮੁੜ ਤੋਂ ਫਿਰ ਬਿਲ ਬਿਲਕੁਲ ਮੁੱਢ ਤੋਂ ਦੁਬਾਰਾ ਤੋਂ ਫਿਰ ਉਹਨੂੰ ਪਾਸ ਕੀਤਾ ਜਾਏਗਾ, ਪਾਸ ਕਰਕੇ ਫਿਰ ਚਰਚਾ ਕਰਨ ਤੋਂ ਬਾਅਦ ਫਿਰ ਦੁਬਾਰਾ ਰਾਜਪਾਲ ਨੂੰ ਭੇਜਿਆ ਜਾਏਗਾ। ਇਹ ਸਾਰਾ ਕੁਛ ਅਸੀਂ ਪਿਛਲੇ ਲੰਬੇ ਸਮੇਂ ਤੋਂ ਦੇਖਦੇ ਹਾਂ। ਬਹੁਤ ਸਾਰੇ ਰਾਜਾਂ ਦੇ ਵਿੱਚ ਇਹੋ ਜਿਹੇ ਸਵਾਲ, ਇਕੱਲਾ ਪੰਜਾਬ ਦਾ ਸਵਾਲ ਨਹੀਂ, ਬਹੁਤ ਸਾਰੇ ਰਾਜਾਂ ਦੇ ਵਿੱਚੋਂ ਇਸ ਕਿਸਮ ਦੇ ਸਵਾਲ ਜਿਹੜੇ ਆ ਉਹ ਸਾਹਮਣੇ ਆ ਰਹੇ ਆ, ਜਿਹਦੇ ਵਿੱਚ ਹੁਣ ਪਿੱਛੇ ਜਿਹੇ ਹਾਲ ਕੱਲ੍ਹ ਦੇ ਵਿੱਚ ਪੰਜ ਜੱਜਾਂ ਦਾ ਇੱਕ ਪੀਠ ਨੇ ਜਿਹੜਾ ਫੈਸਲਾ ਕੀਤਾ, ਹਾਲੇ ਉਹਨਾਂ ਨੇ ਇਹੀ ਕਿਹਾ ਕਿ ਉਹ ਇਸ ਸਾਰੇ ਕੁਛ ਦੀ ਜਿਹੜੀ ਆ ਉਹ ਵਿਆਖਿਆ ਹੀ ਕਰ ਸਕਦੇ ਆ। ਵਿਆਖਿਆ ਕਰਕੇ ਉਹਦੇ ਵਿੱਚੋਂ ਲਾਜ਼ਮੀ ਤੌਰ 'ਤੇ ਨਵੇਂ ਰਾਹ 'ਤੇ ਲੱਭੇ ਜਾ ਸਕਦੇ ਹੋਣਗੇ ਵੀ ਕੀ ਰਾਹ ਕੱਢੇ ਜਾ ਸਕਦੇ ਆ, ਕੀ ਕੋਈ ਮਤਲਬ ਨਿਸ਼ਚਿਤ ਕੀਤਾ ਜਾ ਸਕਦਾ ਸਮਾਂ। ਪਰ ਇਹ ਬਣਦਾ ਇਹ ਆ ਵੀ ਸਮਾਂ ਜਿਹੜਾ ਨਿਸ਼ਚਿਤ ਕਰ ਦੇਣਾ ਚਾਹੀਦਾ ਵੀ ਇੰਨੇ ਸਮੇਂ ਦੇ ਵਿੱਚ ਵਿੱਚ ਉਹਦਾ ਕੋਈ ਫੈਸਲਾ, ਕੋਈ ਅੱਜ ਮੰਨ ਲਓ ਪਾਣੀ ਦੇ ਸਵਾਲ ਦੇ ਉੱਤੇ ਪੰਜਾਬ ਕੋਈ ਫੈਸਲਾ ਕਰਦਾ, ਕੋਈ ਬਿੱਲ ਪਾਸ ਕਰਦਾ, ਜੇ ਉਹ ਚਾਰ ਮਹੀਨੇ, ਛੇ ਮਹੀਨੇ, ਸਾਲ ਉਹ ਪਿਆ ਹੀ ਰਹਿਣਾ ਅਤੇ ਉਹਦੀ ਅੱਜ ਕੀਮਤ ਹੈ, ਛੇ ਮਹੀਨੇ ਨੂੰ, ਸਾਲ ਨੂੰ ਉਹਦੀ ਕੀ ਕੀਮਤ ਰਹੇਗੀ? ਜੇ ਉਹ ਪਿਆ ਹੀ ਰਹਿ ਗਿਆ, ਉਹਦੀ ਕੀਮਤ ਕੋਈ ਨਹੀਂ ਰਹਿਣੀ ਹੈਗੀ। ਇਸ ਕਰਕੇ ਉਹਨੂੰ ਇੱਕ ਨਿਸ਼ਚਿਤ ਸਮੇਂ ਦੇ ਵਿੱਚ ਪਾਸ ਕਰਨ ਦਾ ਪ੍ਰੋਵੀਜ਼ਨ ਬਣਾਉਣਾ ਚਾਹੀਦਾ, ਫੈਸਲਾ ਕਰਨਾ ਚਾਹੀਦਾ ਆ, ਚਾਹੇ ਉਹ ਰਾਸ਼ਟਰਪਤੀ ਤੋਂ ਮਨਜ਼ੂਰੀ ਲੈਣੀ ਹੋਵੇ ਅਤੇ ਚਾਹੇ ਉਹ ਗਵਰਨਰ ਦੇ ਮਨਜ਼ੂਰੀ ਦੇਣੀ ਹੋਵੇ। ਇਹ ਇਕੱਲਾ ਪੰਜਾਬ ਦਾ ਨਹੀਂ, ਇਹ ਤੋਂ ਪਹਿਲਾਂ ਕੇਰਲਾ ਵਾਲੇ ਅਤੇ ਹੋਰ ਤਾਮਿਲਨਾਡੂ ਵਾਲੇ, ਜਿੱਥੇ ਜਿੱਥੇ ਵੀ ਕਿਤੇ ਕੋਈ ਭਾਜਪਾ ਤੋਂ ਵਿਰੋਧੀ ਸਰਕਾਰਾਂ ਨੇ, ਉਹਨਾਂ ਨੇ ਇਹ ਕਾਫੀ ਮੁੱਦਾ ਕਾਫੀ ਵਾਰੀ ਇਹ ਚੁੱਕਿਆ, ਜਿਹਦੇ ਬਾਰੇ ਹਾਲੇ ਅਦਾਲਤ ਨੇ ਕਿਹਾ ਵੀ ਉਹ ਵਿਆਖਿਆ ਹੀ ਇਹਦੀ ਹਾਲੇ ਕਰਨਗੇ, ਵਿਆਖਿਆ ਦੇ ਵਿੱਚੋਂ ਕੁਛ ਨਾ ਕੁਛ ਜ਼ਰੂਰ ਲਾਜ਼ਮੀ ਨਿਕਲੇਗਾ। ਅੱਜ ਦੀ ਗੱਲ ਦੇ ਵਿੱਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।